ਗਜਰੇਲਾ ਆਪਣਾ ਬਣ ਕੇ ਹੋ ਗਿਆ ਤਿਆਰ ਤੇ ਬਹੁਤ ਹੀ ਸੋਹਣਾ ਬਣਿਆ ਗਜਰੇਲਾ। ਗਜਰੇਲੇ ਲਈ ਅੱਜ ਲੌਂਗ ਵੀਡੀਓ ਨਹੀਂ ਬਣਾਈ, ਕਿਉਂਕਿ ਗਜਰੇਲਾ ਲੈਂਦਾ ਬਹੁਤ ਟਾਈਮ, ਤੇ ਇਸ ਕਰਕੇ ਪਹਿਲਾਂ ਮੈਂ ਤੁਹਾਨੂੰ ਦਿਖਾਇਆ ਵੀ ਜਦੋਂ ਆਪਾਂ ਗਾਜਰਾਂ ਛਿੱਲੀਆਂ ਤੇ ਦੁੱਧ ਧਰਿਆ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਬਣਾਈ ਗਏ, ਰਿਝਾਈ ਗਏ। ਤੇ ਹੁਣ ਆਪਾਂ ਇਹਦੇ ਵਿੱਚ ਖੋਆ ਤੇ ਜਿਹੜਾ 2 ਕਿਲੋ ਦੁੱਧ ਪਾਇਆ ਸੀ, ਐਨ ਆਪਣਾ ਪਰਫੈਕਟ ਖੋਆ ਬਣ ਕੇ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਵਾ। ਦੇਖੋ, ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ। ਆਹ ਦੇਖੋ, ਖੋਆ ਆਪਣਾ ਬਣ ਕੇ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਵਾ। ਤੇ ਗਜਰੇਲਾ, ਖੋਏ ਵਾਲਾ ਗਜਰੇਲਾ ਖੋਇਆ ਹੀ ਖੋਇਆ ਹੋਇਆ ਪਿਆ। ਤੇ ਲਓ ਜੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਬਣਾਇਆ ਹੋਇਆ ਗਜਰੇਲਾ ਕਿਵੇਂ ਦਾ ਲੱਗਿਆ। ਇਹਨੂੰ ਲੱਗਦਾ ਬਹੁਤ ਜ਼ਿਆਦਾ ਟਾਈਮ, ਇਸ ਕਰਕੇ ਲੌਂਗ ਵੀਡੀਓ ਬਣਦੀ ਨਹੀਂ, ਤੇ ਆਪਾਂ ਬਣਾਈਆਂ ਸ਼ਾਰਟਸ ਵੀਡੀਓ ਗਜਰੇਲੇ ਤੇ। ਤੇ ਪਲੀਜ਼ ਤੁਸੀਂ ਜ਼ਰੂਰ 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 ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਜਿਹੜੇ ਵੀ ਨਵੇਂ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।